ਜਾਈ ਯਾਰ, ਵੇਖੀ ਕੌਣ ਆ ਗਿਆ।
ਤੁਸੀਂ ਜਾਓ, ਮੈਂ ਆਪਣਾ ਪੜਨ ਡਈ ਆ।
ਓਏ ਯਾਰ, ਚੱਲ ਜਾ ਦੋ ਮਿੰਟ।
ਮੈਂ ਨਹੀਂ ਜਾਣਾ ਯਾਰ, ਬਾਹਰ ਧੁੱਪ ਬਹੁਤ ਹੈ, ਤੁਸੀਂ ਜਾਓ।
ਮੈਨੂੰ ਹੀ ਜਾਣਾ ਪੈਣਾ ਫਿਰ। ਆ ਗਿਆ ਬਾਈ, ਬਸ ਆ ਗਿਆ। ਹਾਂ, ਤੂੰ ਆਇਆ?
ਠੀਕ ਆ ਮਾਮਾ ਜੀ, ਕੀ ਹਾਲ ਜੀ?
ਸਤਿ ਸ੍ਰੀ ਅਕਾਲ, ਕੀ ਹਾਲ ਆ?
ਬਹੁਤ ਵਧੀਆ ਵਧੀਆ, ਹੋਰ ਸੁਣਾਓ?
ਕਿੱਦਾਂ ਆਇਆ?
ਉਹ ਮੈਂ ਬਾਪੂ ਛੱਡ ਕੇ ਆਈ ਮਾੜਾ ਜਿਹਾ, ਉਹ ਗਾਂਹ ਚਲ ਗਏ ਆ।
ਛੁੱਟੀਆਂ ਪੈ ਗਈਆਂ ਫਿਰ?
ਵਾਹ, ਪੈ ਗਿਆ ਪੈ ਗਿਆ, ਮਹੀਨਾ ਇੱਥੇ ਹੀ ਹੈ ਹੁਣ ਮੈਂ।
ਹੂੰ। ਮਹੀਨਾ ਇੱਥੇ ਕਿਤਾਬਾਂ ਲੈ ਕੇ ਆਂਦੀ ਆ ਕਿ ਨਹੀਂ?
ਮੈਂ ਕਿਤਾਬਾਂ ਲੈਂਦੀਆਂ ਜੀ। ਸਤਿ ਸ਼੍ਰੀ ਅਕਾਲ ਨਾਨੀ।
ਸਤਿ ਸ੍ਰੀ ਅਕਾਲ।
ਹੋਰ?
ਕਿਹਨਾਂ ਆਇਆ ਵਾ?
ਮੈਂ ਕਿਹਾ ਉਹ ਬਾਪੂ ਨਾਲ ਆਇਆ ਤੇ ਉਹ ਗਾਂਹ ਚਲ ਗਏ ਸੀ।
ਬਾਪੂ ਗਾਂਹ ਚੱਲ ਗਿਆ? ਤੇ ਮੰਮੀ ਵੀ ਮੰਮੀ ਵੀ ਆਈ ਆ?
ਹਾਂਜੀ ਹਾਂਜੀ, ਉਹ ਕੰਮ। ਹਾਂ, ਨਹੀਂ ਨਹੀਂ, ਮੰਮੀ ਠੀਕ ਹੈ, ਨਹੀਂ ਤੇ ਮੰਮੀ ਫਿਰ ਪਿੰਡ ਹੀ ਆ।
ਅੱਛਾ।
ਉਹ ਆਉਣਗੇ ਹੁਣ, ਵੇਖ ਦੋ ਵੇਖੋ ਕਦੋਂ ਆਉਂਦੇ ਆ।
ਅੱਛਾ।
ਸਤਿ ਸ਼੍ਰੀ ਅਕਾਲ ਮਾਮੀ, ਕੀ ਹਾਲ?
ਸਤਿ ਸ਼੍ਰੀ ਅਕਾਲ, ਹੋਰ ਕਿਹਦੇ ਨਾਲ ਆਇਆ?
ਬਾ ਵਧੀਆ ਵਧੀਆ। ਮੈਂ ਘਰ ਦੇ ਨਾਲ ਆਇਆ ਤੇ ਘਰ ਦੇ ਉਹ ਗਏ ਕਿਤੇ ਕੰਮ।
ਅੱਛਾ, ਪੈ ਗਈਆਂ ਛੁੱਟੀਆਂ ਫਿਰ?
ਉਹ ਵਾਹ, ਪੈ ਗਿਆ ਪੈ ਗਿਆ, ਹੁਣ ਮਹੀਨਾ ਇੱਥੇ ਹੀ ਆ ਜੇ ਮੈਂ।
ਤੇ ਤੇਰੀ ਮੰਮੀ ਦਾ ਫੋਨ ਵੀ ਆਇਆ ਸੀਗਾ।
ਕੀ ਕਹਿੰਦੇ?
ਕਹਿੰਦੇ ਸੀ ਇਹਨੂੰ ਕਿਹੋ ਪੜ੍ਹ ਲਿਓ, ਫੋਨ ਤੇ ਨਾ ਲੱਗਾ ਰਹੇ।
ਉਹ ਕੋਈ ਨਾ, ਫੋਨ ਪਾਉਣ ਦਾ ਕੰਮ ਕਿੱਥੇ ਜੀ।
ਹਾਂ, ਪਾਣੀ ਲਿਆਵਾਂ?
ਪਾਣੀ ਲਿਆ ਦੋ। ਤੇ ਪਾਪਾ ਕਿੱਥੇ ਜੇ?
ਪਾਪਾ ਇੱਧਰ ਆ ਪਿੱਛੇ।
ਚੱਲ ਮੈਂ ਪਾਪੇ ਨੂੰ ਮਿਲ ਕੇ ਆਉਂਦਾ। ਸਤਿ ਸ਼੍ਰੀ ਅਕਾਲ ਪਾਪੇ।
ਹੂੰ, ਸਤਿ ਸ਼੍ਰੀ ਅਕਾਲ, ਆ ਗਿਆ ਤੂੰ ਵੀ?
ਬਾ ਆ ਗਿਆ ਆ ਗਿਆ। ਕਿੱਦਾਂ ਕਿਵੇਂ? ਹੋਰ ਸੁਣਾ ਫਿਰ, ਕਿੱਦਾਂ ਫਿਰ ਬਾਬੇ, ਮਾਰਿਆ ਪੈ ਗਿਆ ਚੱਕਰ?
ਹੋਰ ਮਾਰ ਆਇਆ, ਮਾਰ ਆਇਆ।
ਅੱਛਾ ਅੱਛਾ, ਯਾਰ ਨੇੜੀ ਵਾਵਾ ਚੜ ਗਈ, ਹੁਣ ਫਿਰ ਤਾਂ ਨਹੀਂ ਜਾਣਾ?
ਆ ਜਾਣਾ।
ਅੱਛਾ, ਹੁਣ ਮਹੀਨਾ ਕਿੱਥੇ ਹੀ ਹੂੰ ਮੈਂ?
ਨਹੀਂ, ਇੱਥੇ ਕਿਹੜਾ ਅਖੰਡ ਪਾਠ ਰੱਖੇ ਆ?
ਹਾਂ ਬਾ, ਫੋਨ ਚਾਰਜ ਮਾੜਾ ਨਹੀਂ ਹੈ।
ਉਹ ਜਾ, ਫੋਨ ਅੱਗੇ ਖਰਾਬ ਕਰਤਾ, ਫੋਨ ਨਹੀਂ ਮਿਲਣਾ।
ਉਹ ਪਾਪੇ ਯਾਰ, ਮੈਂ ਕਿਹੜਾ ਇੰਨਾ ਵੇਚਦਾ ਤੇ ਦੋ ਮਿੰਟ ਦੋ ਮਿੰਟ ਦੇ ਦੇ ਬਸ।
ਨਹੀਂ ਨਹੀਂ ਭਰਾ, ਨਹੀਂ ਨਹੀਂ, ਨਾ ਨਾ, ਭੱਜ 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 ਭੱਜ, ਚੱਲ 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 ਚੱਲ।
ਓਏ ਪਾਪੇ, ਓ ਯਾਰ ਪਾਪੇ।
ਪਹਿਲੇ ਖਾਨਾ ਆਈਸਕ੍ਰੀਮ, ਫਿਰ ਬਾਕੀ ਕੰਮ।
ਆ ਫੜ ਰੋਟੀ। ਫੋਨ ਛੱਡ ਦੇ, ਪੜ੍ਹ ਲਾ ਕਿਤੇ ਰੀਣਕ।
ਉਹ ਕੋਈ ਨਾ, ਉਹ ਮਾੜਾ ਜਿਹਾ ਕੰਮ।
ਆਹੋ, ਸਾਰੀ ਦਿਹਾੜੀ ਫੋਨ ਹੀ ਫੜ ਛੱਡਣਾ, ਸਾਰੀ ਦਿਹਾੜੀ ਫੋਨ ਹੀ, ਕਿਤੇ ਪੜ੍ਹ ਵੀ ਰੀਣ ਲਿਆ ਕਰ।
ਉਹ ਕੰਮ ਤੇ ਅਸੀਂ ਮਾੜਾ ਜਿਹਾ ਕਰਨਾ।
ਮਾੜਾ ਜਿਹਾ ਕੰਮ ਲੱਗਾ ਸੀ, ਫੋਨ ਹੀ ਸਾਰੀ ਦਿਹਾੜੀ, ਰਾਤ ਦਿਨ ਫੋਨ।
ਰੋਟੀ ਤੇ ਬਾਅਦ 'ਚ ਖਾ ਲੂੰਗਾ, ਪਹਿਲੇ ਇਹਨਾਂ ਨੂੰ ਫੋਨ 'ਚ ਪੈਸੇ ਕਮਾ ਕੇ ਦੱਸਾਂ। ਜਿਹੜਾ ਇਹ ਕਹਿੰਦੇ ਫੋਨ ਫੜੀ ਰੱਖਦਾ ਵਾਂ, ਅੱਜ ਤੇ ਕਮਾ ਕੇ ਦੱਸੂ।
ਇਹ ਵੀ ਮੇਰੇ ਵਰਗਾ ਹੀ ਆ।
ਨਾਨੇ, ਮੈਂ ਕਹਿੰਦਾ ਯਾਰ ਚੱਲੀਏ ਘਰ, ਮੇਰੇ ਤੋਂ ਨਹੀਂ ਹੋਣਾ ਕੰਮ।
ਕਰ ਲਾ ਕੋਹ, ਅਜੇ ਮਿਰਚਾਂ ਘੁੱਟਣੀਆਂ ਅਜੇ। ਕਰ ਲਾ, ਕਰ ਲਾ ਫਟਾਫਟ।
ਫਿਰ ਪਾਣੀ ਪੀ ਲਈਏ ਮਰਿਆ। ਚੱਲ ਆਈ ਭਾਪੇ, ਮੈਂ ਘਰ ਫਿਰ।
ਮੈਂ ਚੱਲ ਜਾ, ਭੱਜ ਜਾ ਭੱਜ ਤੂੰ ਭੱਜ ਜਾ। ਇਹ ਨਹੀਂ ਕੁਝ ਕਰ ਸਕਦਾ, ਨਿਕੰਮਾ ਹੀ ਆ।
ਉਹ ਛੱਡ ਯਾਰ, ਚਾਹੀਦਾ ਉਹ ਨਾ ਕਰ ਯਾਰ, ਮੈਂ ਵੇਖਣਾ ਕੁੱਖ। ਉਹ ਨਾ ਕਰ ਯਾਰ, ਮੈਂ ਵੇਖਣਾ ਕੁੱਖ ਯਾਰ, ਤੂੰ ਛੇੜਦਾ ਰਹਿਣਾ।
ਤੇ ਦੇ ਉਹਨੂੰ ਫੋਨ, ਦੇ ਦੇ ਉਹਨੂੰ ਫੋਨ।
ਉਹ ਨਾ ਕਰ ਯਾਰ, ਮੈਂ ਕੁੱਖ ਵੇਖਣੇ।
ਦੇ ਦੇ, ਦੇ ਦੇ, ਦੇ ਦੇ ਫੋਨ, ਦੇ ਦੇ, ਦੇ ਫਿਰ।
ਉਹ ਨਾਨੀ ਕੰਮ ਦਿਆ ਹੀ ਕਰਨ।
ਕੰਮ ਲੱਗਾ ਹੀ ਹੈ ਕਰਨ, ਪੜ੍ਹ ਲਾ ਕਿਤੇ।
ਉਹ ਲੈ ਭਰਾ ਯਾਰ, ਤੂੰ ਦੁਖੀ ਕੀਤਾ ਮੈਨੂੰ।
ਆਹੋ, ਇਹਨੇ ਪੜ੍ਹਨਾ ਵਾ? ਇਹਨੇ ਨੀਗਾ ਪੜ੍ਹਨਾ ਇਹਨੇ, ਤੂੰ ਪੜ੍ਹ ਲਾ ਸਗੋਂ।
ਤੇ ਨਾਨੀ ਸੱਚ ਮੈਨੂੰ ਚੇਤਾ ਆਇਆ, ਉਹ ਮੈਂ ਨਾ ਮਾੜਾ ਜਿਹਾ ਮੁੰਡੇ ਕੋਲ ਜਾਣਾ ਸੀ ਤੇ ਸੌ ਰੁਪਇਆ ਦਿਓ।
ਹੂੰ, ਦਵਾਂ ਤੈਨੂੰ ਪੈਸੇ? ਤੂੰ ਪੈਸੇ ਖਰਚਦਾ ਰਹਿਣਾ ਸਾਰੀ ਦਿਹਾੜੀ, ਤੂੰ ਪੜ੍ਹਦਾ ਹੈ ਨੀਗਾ ਤੂੰ।
ਉਹ ਨ- ਉਹ ਨਾਨੀ, ਉਹ ਮਾੜਾ ਜਿਹਾ ਨਾ ਮੁੰਡੇ ਕੋਲ ਉਹ ਕੰਮ ਜਾਣਾ ਮੁੰਡੇ ਕੋਲ, ਉਹ ਸੌ ਰੁਪਇਆ ਚਾਹੀਦਾ ਸੀ ਬਸ।
ਕੋਈ ਗੱਲ ਨਹੀਂ, ਆ ਲੈਣ ਦੇ ਮੁੰਡੇ ਨੂੰ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪੈਸੇ ਹੈ ਨਹੀਂ।
ਛੱਡ ਦੇ ਫੋਨ, ਲੋਕ ਖੋਲਣਾ ਆਉਂਦਾ ਨਹੀਂ ਤੇ ਲੱਗਾ ਫੋਨ ਵੇਖਣ। ਲੱਗਦਾ ਮਾਮਾ ਬੰਬੀ ਤੋਂ ਆਇਆ ਨਹੀਂ ਹਜੇ।
ਕਿੱਥੋਂ ਆਇਆ ਓਏ?
ਮਾਮਾ ਜੀ ਯਾਰ, ਤੁਸੀਂ ਤੇ ਬੰਬੀ ਤੋਂ ਗਏ ਸੀ।
ਕਿੱਧਰ ਦਫਾ ਕਿੱਧਰ ਹੋਇਆ ਏ ਤੂੰ?
ਉਹ ਮੈਂ ਯਾਰ ਮਾਮੇ ਮੁੰਡੇ ਕੋਲ ਗਿਆ ਸੀ ਮਾੜਾ ਜਿਹਾ।
ਮੁੰਡਿਆਂ ਵੱਲ ਤੈਨੂੰ ਕਿਹਾ ਨਹੀਂ ਜਾਣਾ, ਅਵਾਰਾਗਰਦੀ ਕਰਦਾ ਰਹਿਣਾ ਤੂੰ।
ਕੁੱਖ ਨਹੀਂ, ਮਾੜਾ ਜਿਹਾ ਕੰਮ ਹੀ ਮੁੰਡੇ ਕੋਲ, ਮੈਂ ਕਹਿੰਦਾ ਆਇਆ ਮਾੜਾ ਜਿਹਾ ਤੇ ਮੈਂ ਕੰਮ ਪੁੱਛ।
ਕਿਹੜੇ ਮੁੰਡੇ ਸੀ?
ਮੁੰਡੇ ਆਪਣੇ ਵੀ ਦਾ ਯਾਰ ਦੋਸਤ ਜਿਹਨਾਂ ਨਾਲ ਘੁੰਮਦਾ।
ਪੜਿਆ ਕੋ ਗੱਲ ਦਾ? ਜਾਂ ਕਿਤਾਬ ਲੈ ਕੇ ਆ, ਤੈਨੂੰ ਜਿਹੜਾ ਦਿੱਤਾ ਹੀ ਕੰਮ ਕੀਤਾ ਨਹੀਂ ਤੂੰ?
ਉਹ ਥੋੜਾ ਜਿਹਾ ਕੀਤਾ ਬਸ।
ਕਿਤਾਬ ਲੈ ਕੇ ਆ ਜਲਦੀ ਆ, ਇੱਧਰ ਆ ਬੈ। ਤਾਂ ਨਹੀਂ ਕੰਮ ਇਹਨੇ ਜਦੋਂ ਵੇਖੋ ਫੋਨ ਫੜਿਆ ਹੁੰਦਾ। ਆਇਆ ਕਿੱਥੇ ਰਹਿ ਗਿਆ ਹੁਣ?
ਆ ਗਿਆ, ਆ ਗਿਆ ਮਾਮਾ ਜੀ, ਹਲੋ।
ਕੀਤਾ ਕੋਕ ਨਹੀਂ ਜਿਹੜੇ ਕੱਲ ਸਾਂਭ ਦਿੱਤੇ ਤੈਨੂੰ?
ਸਾਹਮਣੇ ਤੇ ਮਾਮਾ ਜੀ ਦੋ ਕੁ ਹੀ ਕੀਤੇ ਨੇ।
ਕਿੰਨੇ ਦਿੱਤੇ ਕਿੰਨੇ ਤੈਨੂੰ?
ਸਾਹਮਣੇ ਤਾਂ ਇਹ।
ਦੋ ਕੁ ਕਿਤੇ ਧਿਆਨ ਤੇਰਾ ਘੁੰਮਣ ਵਾਲੀ ਰਹਿੰਦਾ, ਕਦੀ ਫੋਨ ਫੜ ਲੈਣਾ ਤੂੰ। ਸਾਰੇ ਜਣੇ ਕਹਿੰਦੇ ਜੀਲੇ ਵੇਖੋ ਫੋਨ ਫੜਿਆ ਹੁੰਦਾ ਤੂੰ। ਮਾਂ ਤੇਰੀ ਦਾ ਫੋਨ ਮੈਨੂੰ ਆਉਂਦਿਆ, ਮੁੰਡਾ ਪੜਦਾ ਕਿ ਨਹੀਂ?
ਤੈਨੂੰ ਕਿਹਾ ਪੜ੍ਹ ਲਾ, ਬਣ ਜੂ ਕੁਝ। ਕਦੀ ਫੋਨ ਫੜ ਲੈਣਾ, ਕਦੀ ਮੁੰਡਿਆਂ ਵੱਲ ਘੁੰਮਣ ਚੱਲ ਜਾਂਦਾ। ਕੀ ਦੇਖਦਾ ਰਹਿਣਾ ਫੋਨ ਤੇ ਤੂੰ?
ਤੂੰ ਤੇ ਉਹ ਕੰਮ ਕੁੰਮ ਮਾੜਾ ਜਿਹਾ ਸਕੂਲੋਂ ਆ ਜਾਂਦਾ, ਉਹ ਵੇਖਦਾ ਸੀ।
ਕੰਮ ਕੁੰਮ ਆ ਜਿਹੜੇ ਤੈਨੂੰ ਕੱਲ ਸਾਂਭ ਦਿੱਤੇ ਸੀ, ਆ ਆ ਸਾਰੇ ਹੀ ਰਹਿੰਦੇ ਆ ਤੇਰੇ। ਮੇਰੀ ਗੱਲ ਸੁਣ, ਪੜ੍ਹ ਲਏਗਾ, ਵਧੀਆ ਜੌਬ ਕਰ ਲਏਗਾ, ਨਹੀਂ ਤੇ ਧੱਕੇ ਖਾਊਂਗਾ।
ਠੀਕ ਹੈ ਜੀ ਮਾਮਾ ਜੀ।
ਆ ਹੁਣ ਸਮ ਮੈਨੂੰ ਹੁਣੇ ਕੱਢ ਕੇ ਦੱਸ, ਤੇ ਪਹਿਲਾਂ ਬੁੱਥੀ ਬਾਥੀ ਧੋ, ਨਹਾ ਪਹਿਲਾਂ, ਤੇ ਜਾ ਮੈਨੂੰ ਸਮ ਕੱਢ ਕੇ ਦੱਸ।
ਠੀਕ ਹੈ ਮਾਮਾ ਜੀ।
ਕੀਰਤ ਇੰਨਾ ਨਿਕੰਮਾ ਸੀ ਕਿ ਸਾਬਣ ਨਾਲ ਮੂੰਹ ਧੋਣ ਲੱਗਿਆਂ ਵੀ ਸੌ ਵਾਰ ਸੋਚਦਾ ਸੀ। ਕਈ ਵਾਰ ਤਾਂ ਸਾਬਣ ਨਾਲ ਮੂੰਹ ਵੀ ਨਹੀਂ ਸੀ ਧੋਂਦਾ।
ਮਾਮੇ, ਪਾਣੀ ਦਿਓ ਮਾੜਾ ਜਿਹਾ।
ਵੇ ਤੂੰ ਆ ਕੀ ਕਰਨ ਦਿਆ ਵਾ?
ਓਹ, ਇਹ ਤਾਂ ਕੁੱਖ ਨਹੀਂ।
ਤੈਨੂੰ ਮਾਮੇ ਨੇ ਕਿਹਾ ਸੀ ਸਵਾਲ ਕੱਢ ਤੇ ਤੂੰ ਫੋਨ ਚਲਾਉਣ ਦਿਆ। ਆ ਕਿਹੜੀਆਂ ਐਪਾਂ ਖੋਲ ਕੇ ਬੈਠਾ ਵਾ?
ਉਹ ਕੁੱਖ ਨਹੀਂ।
ਦਿਖਾ।
ਉਹ ਮੈਂ ਕ-
ਕੀ ਖੋਲਿਆ ਈ ਇਹ? ਫੋਨ ਕਿਹਦਾ ਫੜਿਆ?
ਨਾਨੇ ਦਾ।
ਤੂੰ ਕੀ ਚਲਾਉਣ ਦਿਆ ਦੱਸ।
ਕੁ- ਕੁੱਖ ਨੀ ਮਾਮੀ, ਕੁੱਖ ਨਹੀਂ ਜਦੋਂ।
ਦੱਸ। ਮੈਨੂੰ ਖੋਲ ਕੇ ਦਿਖਾ।
ਮਾਮੀ ਜੀ, ਆਇਆ ਪਾ ਤੇ ਐਪ ਵਿੱਚ ਨਾ ਮੈਨੂੰ ਇੱਕ ਮੁੰਡੇ ਨੇ ਦੱਸਿਆ ਵਾ, ਕਹਿੰਦਾ ਅਸੀਂ ਇਹ ਜੀ ਇੱਦਾਂ ਇੱਦਾਂ ਕਰਨਾ ਹੁੰਦਾ ਵਾ, ਬਸ ਅਸੀਂ ਇਹ 'ਚ ਨਾ ਥੋੜ੍ਹੇ ਬਹੁਤੇ ਪੈਸੇ ਲਾਉਣੇ ਹੁੰਦੇ ਆ। ਉਹ ਕੋਈ ਨਾ, ਮੇਰੇ ਯਾਰ ਕੋਲ ਹੈਗੇ, ਉਹ ਮੈਂ ਲਾ ਲੈਣੇ ਉਹਨੂੰ ਉਹ ਤੋਂ ਕਹਿ ਕੇ। ਪਰ ਵੇਖੋ ਮਾਮੀ ਜੀ, ਜੇ ਮੈਂ ਇਹ 'ਚ ਨਾ ਜਿੱਤ ਜਾਂਦਾ ਨਾ, ਮੈਨੂੰ ਇੰਨੇ ਪੈਸੇ ਮਿਲ ਜਾਣੇ ਆ।
ਤੇ ਜੇ ਤੇਰੇ ਮਾਮੇ ਨੂੰ ਪਤਾ ਲੱਗ ਗਿਆ ਫੇਰ?
ਤੁਸੀਂ ਮਾਮੇ ਨੂੰ ਨਹੀਂ ਨਾ ਦੱਸਿਓ।
ਪੜ੍ਹ ਲੈ।
ਠੀਕ।
ਫੋਨ ਫੜਾ ਦੇ।
ਚੰਗਾ ਫਿਰ ਮੰਮੀ।
ਤੇ ਕਦੋਂ ਆਉਣਾ ਵਾ?
ਆ ਜਾਣਾ, ਇੱਥੇ ਹੀ ਜਾਣਾ, ਡਲਹੌਜੀ ਜਾਣਾ ਮੈਂ, ਦੋ ਕੁ ਦਿਨ ਤੱਕ ਆ ਜਾਣਾ ਮੈਂ, ਦੋ ਤਿੰਨ ਦਿਨ ਤੱਕ ਆ ਜਾਣੇ ਆ।
ਭਲਾ ਕਰੇ। ਅੱਛਾ।
ਚੰਗਾ ਫਿਰ।
ਬਹੁਤੇ ਦਿਨ ਨਾ ਨਾ ਲਾ ਕੇ ਆਵੀਂ।
ਆਹੋ, ਆ ਜਾਣਾ, ਆ ਜਾਣਾ, ਆ ਜਾਣਾ।
ਚਲੋ ਠੀਕ ਹੈ ਡੈਡੀ, ਮਿਲਦੇ ਆ ਫਿਰ ਆ ਕੇ।
ਆ ਚੰਗਾ, ਠੀਕ ਆ, ਠੀਕ।
ਆਹੋ, ਕੀਰਤ ਨੂੰ ਮੋਬਾਈਲ ਨਾ ਦੇ, ਇਹਨੂੰ ਪੜ੍ਹਨ ਨੂੰ ਵੀ ਕਹਿ ਦਿਓ।
ਆ ਆ ਚੰਗਾ, ਠੀਕ ਠੀਕ ਆ।
ਆਹੋ, ਚੰਗਾ ਫਿਰ ਮੰਮੀ, ਆ ਖਿਆਲ ਰੱਖਿਓ ਫਿਰ। ਆਹੋ।
ਨਾਨੀ, ਮਾਮਾ ਕਿੱਥੇ ਆ?
ਮਾਮਾ ਚਲ ਗਿਆ ਵਾ।
ਹੈਂ, ਕਿੱਥੇ?
ਮਾਮਾ ਘੁੰਮਣ।
ਉਹ ਕਿੱਥੇ ਗਿਆ?
ਘੁੰਮਣ ਘੁੰਮਣ ਚਲ ਗਏ ਆ।
ਹੈਂ, ਤਾਂ ਵੀ।
ਆਹੋ।
ਵਾਹ ਯਾਰ, ਬਾਹਰ ਵੇਖਦਾ ਓਏ।
ਉਹ ਗੱਡੀ ਤੇ ਸੱਚੀ ਹੈ ਨਹੀਂ ਆ। ਉਹ ਬੱਲੇ, ਲੱਗਦਾ ਮਾਮਾ ਚਲ ਗਿਆ, ਹੁਣ ਤੇ ਮੌਜਾਂ ਹੀ ਮੌਜਾਂ, ਨਾ ਕੋਈ ਰੋਕਣ ਵਾਲਾ ਨਾ ਕੋਈ ਟੋਕਣ ਵਾਲਾ।
ਮਾਮੇ ਦੇ ਜਾਣ ਮਗਰੋਂ ਕੀਰਤ ਬੇਫਿਕਰਾ ਹੋ ਗਿਆ ਸੀ। ਕੋਈ ਕੰਮ ਨਹੀਂ ਸੀ ਕਰਦਾ। ਸਵੇਰੇ ਲੇਟ ਉੱਠਣਾ, ਜੇ ਕੁਝ ਘਰੋਂ ਖਾਣ ਨੂੰ ਮਿਲ ਗਿਆ ਖਾ ਲੈਣਾ, ਨਹੀਂ ਤੇ ਪੈਸੇ ਮੰਗਣੇ ਤੇ ਯਾਰਾਂ ਦੋਸਤਾਂ ਨਾਲ ਬਾਹਰ ਖਾਣ ਚਲੇ ਜਾਣਾ। ਕਦੇ-ਕਦੇ ਕੀਰਤ ਮੋਬਾਈਲ ਲੈਣ ਦੇ ਲਈ ਕੰਮ ਵੀ ਕਰਵਾ ਦਿੰਦਾ, ਪਰ ਹਮੇਸ਼ਾ ਇਹੀ ਦੇਖਦਾ ਰਹਿੰਦਾ ਕਿ ਨਾਨਾ ਸ਼ਾਇਦ ਚਲਿਆ ਗਿਆ, ਮੈਂ ਨਾਨੇ ਦਾ ਮੋਬਾਈਲ ਲੈ ਲਵਾਂ।
ਯਾਰ ਇੱਦਾਂ ਨਾ ਕਰਾਂ, ਭਾਪੇ ਦੇ ਅਕਾਊਂਟ 'ਚ ਨਾ ਥੋੜ੍ਹੇ ਜਿਹੇ ਪੈਸੇ ਲਾ ਲੈਂਦਾ ਵਾਂ, ਮਹਿੰਦਾ ਤੇ ਕਹਿੰਦਾ ਸੀ ਵੱਧ ਹੀ ਜਾਣੇ ਆ।
ਕਿੱਥੇ ਲੱਭਦਾ ਵਾ, ਫੇਰ ਲੈ ਗਿਆ। ਇੱਕ ਤੇ ਇਹ ਨਹੀਂ ਮੇਰਾ ਫੋਨ ਛੱਡਦਾ। ਫੜਾ ਮੇਰਾ ਫੋਨ, ਪੜ੍ਹ ਲਿਆ ਕਰ ਕਿਤੇ, ਪੜ੍ਹ ਲਿਆ ਕਰ ਮਾਸਾ। ਤੈਨੂੰ ਵੀਹ ਬਾਰਾਂ ਕਿਹਾ ਪੜ੍ਹਿਆ ਕਰ ਕਿਤੇ, ਮਾਮਾ ਖਾ ਫੋੜ ਕੇ ਭਰਤੀ ਹੋ।
ਚੱਲ ਠੀਕ।
ਓਏ ਆ ਮੇਰੇ ਪੈਸੇ ਕਟੋ ਗਏ। ਉਹ ਕੀਰਤ, ਇੱਧਰ ਆ ਓਏ, ਆ ਮੇਰੇ ਪੈਸੇ ਕੱਟੇ ਗਏ ਵਿੱਚੋਂ।
ਕੀ ਹੋਵੇ?
ਉਹ ਤੂੰ ਤਾਂ ਨਹੀਂ ਕੁਛ ਕੀਤਾ?
ਨਹੀਂ ਨਹੀਂ, ਕੀ ਗੱਲ ਕੀ ਹੋਈ? ਲੈ ਲਿਆਓ, ਮੈਂ ਵੇਖ
ਪੈਸੇ ਕੱਟੇ ਗਏ ਆ। ਆਪਣੇ ਮਾਮੇ ਨੂੰ ਲਾ ਫੋਨ, ਭਲਾ ਵੇਖਿਓ।
ਦੋ ਮਿੰਟ ਮੈਂ ਵੇਖਦਾ ਵਾਂ।
ਤੂੰ ਨਹੀਂ ਕੁਛ ਕੀਤਾ?
ਨਹੀਂ ਨਹੀਂ ਪਾਪੇ।
ਪੰਗਾ ਲਿਆ ਕੋਈ ਤੂੰ?
ਨਹੀਂ ਨਹੀਂ।
ਮੈਂ ਲੱਖ ਰੁਪਈਆ ਕੱਟਿਆ ਗਿਆ ਮੇਰਾ।
ਯਾਰ ਇਹ ਤਾਂ ਸੱਚੀ ਕੱਟੇ ਗਿਆ ਵਾ।
ਮਾਮਾ ਗੇਮਾਂ ਦਾ ਗੇਮਾਂ ਖੇਡਦਾ ਰਹਿੰਦਾ ਕੋਈ।
ਨਹੀਂ ਨਹੀਂ ਪਾਪੇ ਯਾਰ, ਮੈਂ ਮੈਂ ਨਹੀਂ ਕੋਈ।
ਲਾਈ ਆਪਣੇ ਮਾਮੇ ਨੂੰ ਫੋਨ, ਉਹਨੂੰ ਕਹਿ ਵੇਖੇ ਭਲਾ ਕਿੱਦਾਂ ਕੱਟ ਗਏ।
ਹਲੋ।
ਤੇ ਤੂੰ ਹੀ ਕਟਾਏ ਆ।
ਹੈਲੋ, ਹਾਂਜੀ ਡੈਡੀ।
ਦਲਜੀਤ, ਵੇਖੀ ਆ, ਮੇਰਾ ਲੱਖ ਰੁਪਈਆ ਕਟੋ ਗਿਆ। ਤੂੰ ਤਾਂ ਨਹੀਂ ਕਟਾਇਆ? ਕਿਹਨੇ ਕਟਾਤੇ ਆ ਵਿੱਚੋਂ? ਗੇਮ ਖੇਡਦੇ ਨੇ।
ਲੱਖ ਰੁਪਈਆ? ਉਹ ਕਿੱਦਾਂ? ਚਲੋ ਮੈਂ ਸਵੇਰੇ ਆ ਜਾਣਾ, ਮੈਂ ਆਣ ਕੇ ਕਰਦਾ ਚੈੱਕ, ਟੈਨਸ਼ਨ ਨਾ ਲਓ ਤੁਸੀਂ।
ਓਏ ਇਹ ਤਾਂ ਮਾਮਾ ਆ ਗਿਆ ਓਏ।
ਕੀਰਤ, ਮੰਮੀ, ਹੂੰ ਕੀਰਤ ਕਿੱਥੇ ਚਲ ਗਏ ਆ? ਮੰਮੀ, ਕੀਰਤ, ਕੀਰਤ, ਮੰਮੀ।
ਕਿੰਨੀਆਂ ਬਾਜਾਂ ਮਾਰੀਆਂ, ਕਿੱਥੇ ਸੀ ਓਏ?
ਉਹ ਮਾਮਾ ਜੀ ਰੋਟੀ ਖਾਣੀ। ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ ਤਾਂ ਲੱਗਦਾ ਪਾਪਾ ਹੀ ਕਹਿੰਦੇ ਆ, ਤੇਰੇ ਕਰਕੇ ਮੈਨੂੰ ਆਉਣਾ ਪਿਆ।
ਕੀ ਆ ਮਾਮਾ ਜੀ?
ਕਹਿੰਦਾ ਪੈਸੇ ਕੱਟੇ ਗਏ ਫੋਨ ਚੋਂ।
ਮਾਮਾ ਜੀ, ਉਹ ਉਹਦੇ ਬਾਰੇ ਨਹੀਂ ਮੈਨੂੰ ਪਤਾ।
ਉਹਦੇ ਬਾਰੇ ਪਤਾ ਫੋਨ ਲੈ ਗਿਆ।
ਚਲੋ।
ਕੀਤਾ ਤੁਸੀਂ ਕੀਤਾ ਹੋਣਾ ਕੁਛ ਜਿਹੜੇ ਪੈਸੇ ਕਟੋਗੇ। ਲੱਖ ਰੁਪਈਆ ਪਾਪਾ ਕਹਿੰਦਾ ਕੱਟਿਆ ਗਿਆ, ਮੈਂ ਤਾਂ ਕਢਾਏ ਨਹੀਂ ਪੈਸੇ।
ਤੁਹਾਨੂੰ ਮੈਂ ਕਿਹਾ ਵੀ ਹੈਗਾ ਨਾ, ਕਿੰਨੀ ਵਾਰ ਦੱਸਿਆ ਕਿ ਕੀਰਤ ਵੱਲ ਧਿਆਨ ਦਿਓ, ਕੀਰਤ ਵੱਲ ਧਿਆਨ ਦਿਓ, ਕੁਛ ਕਰਦਾ ਪਿਆ ਫੋਨ ਤੇ।
ਯਾਰ ਮੈਨੂੰ ਕੀ ਪਤਾ ਕਰਦਾ, ਮੈਂ ਕਿਹਾ ਗੇਮ ਗੂਮ ਖੇਡਦਾ ਰਹਿੰਦਾ, ਚੱਲ ਕੋਈ ਗੱਲ ਨਹੀਂ, ਪੜ੍ਹ ਵੀ ਲੈਂਦਾ, ਮੇਰੇ ਸਾਹਮਣੇ ਪੜ੍ਹਦਾ ਰਹਿੰਦਾ ਹੁੰਦਾ।
ਤੁਹਾਡੇ ਸਾਹਮਣੇ ਪੜਦਾ ਨਾ।
ਆਪਣੇ ਗਾਲਾਂ ਮੈਨੂੰ ਕੱਢਣੀਆਂ ਵਾ।
ਤੇ ਖਾਓ ਫਿਰ।
ਆ ਜਾ ਹੁਣ, ਲੱਭਿਆ ਨਹੀਂ ਫੋਨ ਤੈਨੂੰ?
ਹਲੋ ਮਾਮਾ ਜੀ।
ਮੈਂ ਇੱਥੇ
ਯਾਰ ਮੈਨੂੰ ਪਿੰਡ ਹੀ ਚੱਲ ਜਾਣਾ ਚਾਹੀਦਾ ਸੀ।
ਲੋਕ ਵੀ ਚੇਂਜ ਕੀਤੇ, ਲੋਕ ਕੀ ਆ ਖੋਲ ਇਹਦਾ। ਤੈਨੂੰ ਕਿਹਾ ਪਾਪੇ ਦਾ ਫੋਨ ਨਾ ਫੜਿਆ ਕਰ। ਖੇ ਸਵਾਹ ਵੇਖਾਂ ਕਿਦਾਂ ਖਾਦੀ ਦੀ ਆ।
ਤੈਨੂੰ ਮੈਂ ਕਿਹਾ ਸੀ ਨਾ ਉਦਣ ਕੀਰਤ ਕਿ ਜੇ ਤੇਰੇ ਮਾਮੇ ਨੂੰ ਪਤਾ ਲੱਗ ਗਿਆ ਤਾਂ ਦੇਖ ਲਈ ਫੇਰ।
ਆ ਕੀ ਆ? ਆ ਗੇਮਾਂ ਵਾਲਾ ਮੈਸੇਜ ਆ ਕੀ ਆ? ਆਇਆ ਲੱਖ ਰੁਪਈਆ, ਕਿਹੜੀ ਆ ਗੇਮ ਲਿਖੀ ਦੀ ਆ? ਆ ਕੀ ਗੇਮ ਆ ਇਹ? ਕਹਦਾ ਵਾ ਤੇਰਾ ਮਾਰਾ, ਤੈਨੂੰ ਕਿਹਾ ਸੀ ਨਾ ਫੜਿਆ ਕਰ ਫੋਨ ਨੂੰ।
ਮਾਮਾ ਜੀ ਮੈਨੂੰ ਨੀ ਪਤਾ।
ਨਹੀਂ ਇਹ ਆ ਕਿੱਥੋਂ ਕਟੋਏ ਦੱਸ ਮੈਨੂੰ, ਕਿੱਥੋਂ ਕਟੋਏ ਪੈਸੇ? ਤੈਨੂੰ ਕਿੰਨੀ ਵਾਰੀ ਸਮਝਾਇਆ ਕਿ ਇਹ ਸਾਰੇ ਫਰਾਡ ਹੁੰਦੇ ਆ, ਤੂੰ ਫਿਰ ਨਹੀਂ ਸਮਝਿਆ। ਮੈਂ ਸੋਚਿਆ ਕਿ ਚਲੋ ਉੱਦਾਂ ਫੋਨ ਤੇ ਚਲੋ YouTube ਦੇਖਦਾ, ਕੋਈ ਸਟੱਡੀ ਕਰਦਾ ਵਾ, ਚਲੋ ਕਿਤੇ ਨਾ ਕਿਤੇ ਗੇਮ ਖੇਡ ਲੈਣਾ, ਪਰ ਤੂੰ ਆਹ ਕਰਤੂਤਾ ਕਰਨ ਦਿਆ, ਇਹੋ ਜਿਹੀਆਂ ਗੇਮਾਂ ਖੇਡਣ ਦਿਆ ਪੈਸਿਆਂ ਵਾਲੀਆਂ। ਤੇਰੀ ਮੰਮੀ ਡੈਡੀ ਦਾ ਮੈਨੂੰ ਫੋਨ ਆਉਂਦਾ, ਉਹ ਮੈਨੂੰ ਕਹਿੰਦੇ ਇਹਨੂੰ ਫੋਨ ਨਹੀਂ ਦੇਣਾ, ਇਹਨੂੰ ਤੂੰ ਸਮਝਾ, ਇਹਨੂੰ ਸੁਧਾਰ। ਤੂੰ ਮੇਰੇ ਮਗਰੋਂ ਤੂੰ ਹੋਰ ਹੀ ਚੰਨ ਚਾੜਤਾ ਓਏ। ਲੱਖ ਰੁਪਈਆ ਥੋੜਾ ਹੁੰਦਾ। ਕਰਾਂ ਹੁਣ ਤੇਰੇ ਘਰੇ ਫੋਨ? ਇੱਧਰ ਨੂੰ ਮੂੰਹ ਕਰ।
ਆ ਨਹੀਂ, ਓਦਾਂ ਸਮਝਾਓ ਉਹਨੂੰ, ਏਦਾਂ ਕੀ ਹੋਣਾ ਹੁਣ?
ਹਾਂ ਸਮਝਾਓ, ਇੱਕ ਇੱਕ ਰੁਪਈਆ ਪਤਾ ਕਿੱਦਾਂ ਬਣਦਾ?
ਤੇ ਜਦੋਂ ਮੈਂ ਕਹਿੰਦੀ ਆ ਉਹ ਤੋਂ ਫੋਨ ਲੈ ਲਓ, ਫੋਨ ਲੈ ਲਓ, ਉਹਨੂੰ ਸਮਝਾਓ, ਉਹਨੂੰ ਪੜਾਓ।
ਇਹਨੂੰ ਪਤਾ ਨਹੀਂ ਲੱਗਦਾ ਇਹਨੂੰ। ਤੈਨੂੰ ਮੈਂ ਕਿੰਨੀ ਵਾਰੀ ਕਿਹਾ ਸੀ ਕਿ ਇਹੋ ਜਿਹੇ ਚੱਕਰਾਂ 'ਚ ਨਾ ਪੈ, ਜਿਹੜੀਆਂ ਐਪਾਂ ਵਾਲੇ ਸਭ ਫਰਾਡ ਹੁੰਦੇ ਆ। ਤੈਨੂੰ ਕਿਹਨੇ ਕਿਹਾ ਸੀ ਪਹਿਲਾਂ ਐਪ ਚਲਾਉਣ ਨੂੰ? ਕਿਹੜੇ ਮੁੰਡੇ ਨੇ ਕਿਹਾ ਸੀ?
ਨਾਲ ਦੇ ਮੁੰਡੇ ਸੀ, ਉਹਨਾਂ ਨੇ ਕਿਹਾ।
ਇੱਧਰ ਮੂੰਹ ਕਰ, ਉਹਨਾਂ ਨੇ ਕਿੰਨੇ ਪੈਸੇ ਕਮਾਏ ਦੱਸ?
ਹਾਂ ਦੱਸਿਆ ਨਹੀਂ, ਕਹਿੰਦੇ ਮਹੀਨੇ ਬਾਅਦ ਆਉਂਦੇ ਹੁੰਦੇ ਆ ਤੇ ਮੈਂ ਵੀ ਲਾ ਤੇ ਉਦੋਂ ਦੇ।
ਤੇਰਾ ਧਿਆਨ ਖਾਣ ਵੱਲ ਧਿਆਨ, ਘੁੰਮਣ ਵੱਲ ਧਿਆਨ, ਤੇ ਬਾਅਦ ਚ ਹੁਣ ਤੇਰਾ ਕਰਤਾ ਤੂੰ ਕੰਮ ਜਰਾ, ਤੈਨੂੰ ਸਮਝ ਨਹੀਂ ਲੱਗਦੀ ਜਿਹੜੀ ਤੈਨੂੰ ਕਿਹਾ ਪੜ੍ਹ ਲਾ ਪੜ੍ਹ ਲਾ, ਤੇਰਾ ਕੁਛ ਬਣ ਜਾਏਗਾ।
ਤੈਨੂੰ ਕੀਰਤ ਮੈਂ ਵੀ ਸਮਝਾਇਆ ਸੀ ਉਦੋਂ ਤੂੰ ਬਾਹਰ ਬੈਠਾ ਸੀ ਉੱਥੇ, ਸਮਝਾਇਆ ਸੀਗਾ ਨਾ ਕਿ ਨਾ ਇਹਨਾਂ ਦੇ ਚੱਕਰਾਂ 'ਚ ਪੈ, ਫੜ ਲੈ।
ਚੱਤੋ।
ਜਦੋਂ ਤੂੰ ਆਇਆ ਸੀ ਪਹਿਲੇ ਦਿਨ, ਉਦੋਂ ਵੀ ਮੈਂ ਕਿਹਾ ਸੀ, ਤੇਰੀ ਮੰਮੀ ਦਾ ਫੋਨ ਆਇਆ ਸੀ ਕਿ ਇਹਨੂੰ ਕਿਹਾ ਪੜ੍ਹ ਲੈ।
ਤੈਨੂੰ ਕਿੰਨੀ ਵਾਰੀ ਕਿਹਾ ਵਾ ਕਿ ਪੜ੍ਹ ਲਾ, ਕਿਤੇ ਜੌਬ ਲੱਗ ਜਾਏਗਾ ਤੂੰ, ਪਰ ਤੇਰਾ ਧਿਆਨ ਹੀ ਫੋਨਾਂ ਵਾਲਾ, ਤੇਰਾ ਧਿਆਨ ਵੀ ਘੁੰਮਣ ਵਾਲਾ, ਮੈਂ ਉੱਥੇ ਚੱਲ ਜਾ, ਉੱਥੇ ਚੱਲ ਜਾ। ਫੋਨਾਂ 'ਚੋਂ ਕੱਖ ਨਹੀਂ ਮਿਲਦਾ, ਜਿੰਨੀਆਂ ਐਪਾਂ ਸਭ ਇਹ ਫਰਾਡ ਆਏ। ਤੂੰ ਸਮਝਦਾ ਨਹੀਂ ਆ। ਤੁਸੀਂ ਵੀ ਆਪਣੇ ਬੱਚਿਆਂ ਨੂੰ ਸਮਝਾਓ, ਫਰਾਡ ਤੁਹਾਡੇ ਨਾਲ ਵੀ ਹੋ ਸਕਦਾ ਹੈ। ਜੇ ਤੁਹਾਡੇ ਬੱਚੇ ਜਿਹੜੇ ਆ ਫੋਨ ਨੂੰ ਫੜੀ ਰੱਖਦੇ ਆ, ਧਿਆਨ ਰੱਖੋ ਵੀ ਬੱਚੇ ਫੋਨ 'ਚ ਕਰਦੇ ਕੀ ਆ, ਕਿਉਂਕਿ ਅੱਜ ਕੱਲ੍ਹ ਬਹੁਤ ਸਾਰੀਆਂ ਐਪ ਚੱਲ ਪਈਆਂ ਜਿਹੜੀਆਂ ਬੱਚਿਆਂ ਨੂੰ ਲਾਲਚ ਦਿੰਦੀਆਂ ਪੈਸੇ ਕਮਾਉਣ ਵਾਸਤੇ, ਬਟ ਬੱਚੇ ਉੱਥੋਂ ਪੈਸੇ ਨਹੀਂ ਕਮਾ ਸਕਦੇ, ਬੱਚੇ ਤੁਹਾਡੇ ਪੈਸੇ ਉਜਾੜ ਹੀ ਸਕਦੇ ਆ, ਕਿਉਂਕਿ ਕੋਈ ਵੀ ਐਪ ਜਿਹੜੀ ਹੈਗੀ ਆ ਇਦਾਂ ਪੈਸੇ ਨਹੀਂ ਦਿੰਦੇ। ਵੱਡੇ ਵੱਡੇ ਜਿਹੜੇ ਐਕਟਰ ਆ, ਸੈਲੀਬ੍ਰਿਟੀ ਆ, ਇਹਦੀ ਪ੍ਰਮੋਸ਼ਨ ਕਰਦੇ ਆ ਕਿ ਤੁਸੀਂ ਇਹ ਐਪ ਚਲਾਓ, ਤੁਹਾਨੂੰ ਇੰਨੇ ਪੈਸੇ ਮਿਲਣਗੇ, ਪਰ ਨਹੀਂ, ਤੁਹਾਡੇ ਵੀ ਪੈਸੇ ਇਵੇਂ ਕਟੋ ਸਕਦੇ ਆ। ਸੋ ਤੁਸੀਂ ਆਪਣੇ ਬੱਚਿਆਂ ਦਾ ਖਿਆਲ ਰੱਖੋ, ਆਪਣੇ ਫੋਨ ਨੂੰ ਚੈੱਕ ਕਰਦੇ ਰਿਹਾ ਕਰੋ ਕਿ ਸਾਡੇ ਬੱਚੇ ਕੀ ਕਰਦੇ ਆ। ਸੋ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।
ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਇਹੋ ਜਿਹੇ ਕੰਮਾਂ ਤੋਂ ਕਿਰਪਾ ਕਰਕੇ ਦੂਰ ਰਹੋ। ਮੇਰਾ ਤੇ ਫੈਂਟਾ ਲੱਥ ਚੁੱਕਿਆ ਆ, ਤੁਸੀਂ ਨਾ ਲਥਾਇਓ, ਇਸ ਲਈ ਇਹੋ ਜਿਹੇ ਕੰਮ ਤੋਂ ਤੇ।
ਦੂਰ ਰਹੋ। ਸਤਿ ਸ਼੍ਰੀ ਅਕਾਲ ਜੀ।